ਅਹ ਕੀ ਨਾਮ ਹੈ ਤੁਹਾਡਾ?
ਬਲਵਿੰਦਰ ਸਿੰਘ ਜੀ।
ਬਲਵਿੰਦਰ, ਕਿਹੜੇ ਪਿੰਡ ਤੋਂ ਆਏ ਹੋ?
ਧੱਲੇ ਕੇ ਜੀ।
ਕਿੰਨੀ ਫਸਲ ਲੈ ਕੇ ਆਏ ਹੋ?
ਚਾਰ ਏਕੜ ਦੀ ਫਸਲ ਲੈ ਕੇ ਆਈ ਜੀ।
ਤੇ ਕੀ ਹਾਲਾਤ ਨੇ ਮੰਡੀ ਦੇ ਵਿੱਚ?
ਮੰਡੀ ਮੰਡੀ ਦੇ ਬਹੁਤ ਵਧੀਆ ਹਾਲਾਤ ਨੇ ਜੀ।
ਹੋ ਗਈ?
ਅੱਜ ਮੈਂ ਸੁਬਾਹ ਲੈ ਕੇ ਆਈ ਫਸਲ, ਕੱਲ੍ਹ ਵੱਢੀ ਸੀ ਤੇ ਆ ਪੱਖਾ ਲੱਗ ਗਿਆ, ਬਸ ਹੁਣ ਭਰ ਦੇਣੀ ਬੋਰੀਆਂ 'ਚ ਇਹਨਾਂ ਨੇ ਤੇ।
ਭਾਅ ਭਾਅ ਲੱਗ ਗਿਆ?
ਹਾਂਜੀ, ਭਾਅ ਲੱਗ ਗਿਆ ਜੀ।
ਕੋਈ ਦਿੱਕਤ ਆ ਰਹੀ ਮੰਡੀਆਂ ਦੇ ਵਿੱਚ?
ਕੋਈ ਦਿੱਕਤ ਨਹੀਂ ਆ ਰਹੀ, ਵਧੀਆ ਵਧੀਆ, ਸਰਕਾਰ ਦਾ ਪ੍ਰਬੰਧ ਵਧੀਆ ਲੱਗਾ।
ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਹੋਵੇ ਮੰਡੀ?
ਨਾ ਜੀ, ਕੋਈ ਸਮੱਸਿਆ ਨਹੀਂ ਗੀ, ਵਧੀਆ ਸਾਰਾ ਵਧੀਆ ਠੀਕ ਠਾਕ ਆ ਜੀ ਤੇ ਬਾਕੀ ਠੀਕ ਹੀ ਹੈ।
ਪੇਮੈਂਟ ਆ ਜਾਂਦੀ ਨਾਲ ਦੀ ਨਾਲ?
ਹਾਂ, ਪੇਮੈਂਟ ਨਾਲ ਦੀ ਨਾਲ ਆ ਜਾਂਦੀ, ਦੂਜੇ ਦਿਨ ਆ ਜਾਂਦੀ ਹੈ, ਚੌਵੀ ਘੰਟੇ ਦੇ ਅੰਦਰ।
ਅਹ ਕੀ ਨਾਮ ਹੈ ਵੀਰ ਜੀ ਤੁਹਾਡਾ?
ਸੁਖਦੇਵ ਸਿੰਘ ਮੇਰਾ ਨਾਮ ਜੀ।
ਬਲਦੇਵ ਜੀ, ਕਿਹੜੇ ਪਿੰਡੋਂ ਆਏ ਹੋ?
ਤਲਗੀਰੀਆਂ।
ਕਿੰਨੀ ਫਸਲ ਲੈ ਕੇ ਆਏ ਜੀ?
ਪਰ ਦੋ ਟਰਾਲੇ ਲਿਆਂਦੇ ਵੱਡੇ ਜੀ, ਦਸਾਂ ਕਿੱਲਿਆਂ ਦੀ ਆ।
ਕਦੋਂ ਆਏ ਸੀਗੇ?
ਸੁਬਾਹ ਆਇਆ ਜੀ।
ਤੇ ਅਹ ਕੀ ਕਮੀਆਂ ਕੀ ਇੱਥੇ ਕੋਈ ਹੈਗੀ ਦਿੱਕਤ?
ਕੋਈ ਕਮੀ ਨਹੀਂ, ਸਵੇਰ ਨੂੰ ਸ਼ਾਮ ਨੂੰ ਤੁਲ ਜਾਣੀ ਆ।
ਫੁੱਲ ਭਾਅ ਲੱਗ ਗਿਆ?
ਭਾਅ ਲੱਗਾ ਹੀ ਆ, ਤੋਲ ਦੇਣੀ, ਭਾਅ ਤਾਂ ਲੱਗ ਗਿਆ।
ਸਮੱਸਿਆ ਤਾਂ ਨਹੀਂ ਆ ਰਹੀ ਕੋਈ?
ਨਹੀਂ ਨਹੀਂ, ਕੋਈ ਤਕ- ਕੋਈ ਤਕਲੀਫ ਨਹੀਂ।
ਕੋਈ ਮੰਡੀ ਦੇ ਵਿੱਚ ਸਪੇਸ ਦੀ ਸਮੱਸਿਆ ਆ ਰਹੀ ਹੈ, ਕੋਈ ਜਗ੍ਹਾ ਘੱਟ ਹੈ?
ਨਹੀਂ ਨਹੀਂ, ਕੋਈ ਜਗ੍ਹਾ ਬਥੇਰੀ ਵੀ, ਜਿੰਨੀ ਮਰਜ਼ੀ ਖਲਾਈ ਹੋ, ਜਗ੍ਹਾ ਬਹੁਤ ਆ। ਬਾਕੀ ਬਾਰਦਾਨਾ ਠੀਕ ਪਿਆ, ਬਾਰਦਾਨਾ ਡਿੱਕਾ ਹੁੰਦਾ, ਬਾਰਦਾਨਾ ਪਿਆ ਇਹਨਾਂ ਕੋਲੇ।
ਤੁਹਾਡੀ ਖਰੀਦ ਹੋ ਗਈ ਹੈ ਫਸਲ ਦੀ?
ਹਾਂ, ਖਰੀਦ ਨੇੜ ਲੱਗੀ ਪਈ ਆ।
ਕੋਈ ਸਮੱਸਿਆ ਤਾਂ ਨਹੀਂ ਆ ਰਹੀ?
ਨਾ ਨਾ, ਕੋਈ ਤਕਲੀਫ ਨਹੀਂ।
ਆ ਜਿੱਥੋਂ ਤੱਕ ਗੱਲ ਕਰੀਏ ਜੀ ਵੀ ਕਣਕ ਦੀ ਅਰਾਈਵਲ ਦੀ, ਤੇ ਕਣਕ ਦੀ ਅਰਾਈਵਲ ਜਿਹੜੀ ਹੈਗੀ ਹੈ ਉਹ ਅ, ਲਗਾਤਾਰ, ਕਿਉਂਕਿ ਕਟਾਈ ਇੱਕਦਮ ਹੀ ਹੋਈ ਹੈ ਔਰ ਇਹਨਾਂ ਪੰਜਾਂ ਸੱਤਾਂ ਦਿਨਾਂ ਦੇ ਅੰਦਰ ਸਾਰੀ ਕਣਕ ਜਿਹੜੀ ਹੈ ਉਹ ਮੰਡੀਆਂ 'ਚ ਆ ਗਈ ਹੈਗੀ ਹੈ। ਜ਼ਿਆਦਾ ਤੋਂ ਜ਼ਿਆਦਾ ਇੱਕ ਅੱਧੇ ਦਿਨ ਦੀ ਹੋਰ ਗੱਲ ਹੈ ਜੀ, ਜਿਹੜੀ ਮਤਲਬ ਕਟਾਈ ਰਹਿ ਗਈ ਹੈ ਉਹ ਮੰਡੀਆਂ 'ਚ ਹੋਰ ਆ ਜਾਣੀ ਹੈਗੀ ਹੈ। ਤੇ ਜਿੱਥੋਂ ਤੱਕ ਅਸੀਂ ਗੱਲ ਕਰੀਏ ਵੀ ਕੋਈ ਸਮੱਸਿਆ ਦੀ ਗੱਲ, ਤੇ ਲਗਭਗ ਲਗਭਗ ਨਾ ਦੇ ਬਰਾਬਰ ਹੈ ਜੀ, ਵੀ ਬਾਰਦਾਨਾ ਆੜ੍ਹਤੀਆਂ ਨੂੰ ਪ੍ਰੋਪਰਲੀ ਮਿਲ ਰਿਹਾ, ਭਾਅ ਲੱਗ ਰਿਹਾ ਹੈਗਾ। ਥੋੜ੍ਹੀ ਜਿਹੀ ਮੌਸਮ ਹੈ ਵੀ ਬਾਰ-ਬਾਰ ਡਰਾ ਦਿੰਦਾ ਹੈਗਾ, ਨਹੀਂ ਤਾਂ ਅਦਰਵਾਈਜ਼ ਕੋਈ ਸਮੱਸਿਆ ਨਹੀਂ ਗੀ। ਔਰ ਲਿਫਟਿੰਗ ਥੋੜ੍ਹੀ ਜੀ ਲਿਟਲ ਬਿਟ ਜੀ ਸਲੋ ਹੈ, ਲੇਕਿਨ ਉਹ ਵੀ ਅੱਜ ਡੀਸੀ ਸਾਹਿਬ ਨੇ ਕਈ ਉਪਰਾਲੇ ਕੀਤੇ ਹੈਗੇ ਆ, ਸਾਡੇ ਮਾਨਯੋਗ ਡੀਸੀ ਸਰਦਾਰ ਕੁਲਵੰਤ ਸਿੰਘ ਜੀ ਨੇ, ਤੇ ਮੇਰਾ ਖਿਆਲ ਹੈ ਜੀ ਵੀ ਸਾਰਾ ਕੁਝ ਲਗਭਗ ਲਗਭਗ ਠੀਕ ਹੈਗਾ।
ਤੇ ਲੱਗ ਰਿਹਾ ਕਿ ਸਪੇਸ ਥੋੜੀ ਜਿਹੀ ਕਮੀ ਆ ਰਹੀ ਹੈ, ਕਿਉਂਕਿ ਇਸ ਵਾਰ ਸਾਈਲੋ ਦੇ ਵਿੱਚ ਫਾਰਮਰ ਸਿੱਧਾ ਨਹੀਂ ਜਾ ਰਿਹਾ।
ਹਾਂਜੀ, ਸਾਈਲੋ ਇਸ ਵਾਰੀ ਕਿਉਂਕਿ ਸਾਡੇ ਪਿਛਲੇ ਸਾਲ ਦੀ ਜਿਹੜੀ ਕਣਕ ਦੀ ਆੜਤ ਐਫਸੀਆਈ ਨੇ ਨਹੀਂ ਦਿੱਤੀ, ਉਹਦੇ ਵਿਰੋਧ ਦੇ ਵਿੱਚ ਸਾਰੇ ਆੜ੍ਹਤੀਆਂ ਨੇ ਇਸ ਵਾਰੀ ਜਿੰਨੇ ਵੀ ਇਲਾਕੇ ਦੇ ਜ਼ਿਲ੍ਹੇ ਮੋਗੇ ਦੇ ਆ, ਉਹਨਾਂ ਨੇ ਕਣਕ ਨਹੀਂ ਭੇਜੀ ਹੈਗੀ ਜੀ, ਤੇ ਉਹਦਾ ਕਿਤੇ ਨਾ ਕਿਤੇ ਪ੍ਰੈਸ਼ਰ ਮੰਡੀ ਤੇ ਆਉਣਾ ਹੀ ਸੀ ਜੀ। ਲੇਕਿਨ ਸਾਡੇ ਡੀਸੀ ਸਾਹਿਬ ਨੇ ਬੜੀ ਸਮਝਦਾਰੀ ਦਿਖਾਉਂਦੇ ਹੋਏ ਕੁਝ ਮੰਡੀ ਯਾਰਡ ਬਣਾਤੇ ਔਰ ਕੁਝ ਜਿਹੜੀਆਂ ਐਫਸੀਆਈ ਦੀਆਂ ਮੰਡੀਆਂ ਦਾ ਸਾਡਾ ਬਾਈਕਾਟ ਸੀਗਾ, ਉਹਨਾਂ ਮੰਡੀਆਂ ਦੇ ਵਿੱਚ ਸਟੇਟ ਏਜੰਸੀਆਂ ਲਾਤੀਆਂ ਹੈਗੀਆਂ ਜੀ, ਜਿਹਦੇ ਕਰਕੇ ਮਾਲ ਡਾਇਵਰਟ ਹੋ ਗਿਆ ਔਰ ਓਨਾ ਪ੍ਰੈਸ਼ਰ ਸਾਡੀ ਮੰਡੀ ਤੇ ਨਹੀਂ ਪਿਆ ਹੈਗਾ।
ਕੋਈ ਦਿੱਕਤ ਤਾਂ ਨਹੀਂ ਆ ਰਹੀ? ਦਿੱਕਤ?
ਨਹੀਂ ਜੀ, ਬਿਲਕੁਲ ਕੋਈ ਦਿੱਕਤ ਨਹੀਂ।
ਸਰ, ਅੱਜ ਫੇਰ ਇੱਕ ਵਾਰ ਮੰਡੀ ਦਾ ਦੌਰਾ ਕੀਤਾ ਹੈ, ਮੰਡੀ ਦੇ ਵਿੱਚ ਪਹੁੰਚੇ ਹੋ, ਕਿਸ ਤਰ੍ਹਾਂ ਦੇ ਇੰਤਜ਼ਾਮ ਨੇ ਸਰ?
ਹਾਂਜੀ, ਆਪਾਂ ਹੁਣ ਮੋਗੇ ਦੀ ਮੰਡੀ ਦੇ ਵਿੱਚ ਖੜ੍ਹੇ ਹਾਂ, ਮੇਨ ਮੰਡੀ ਮੋਗਾ। ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਵਾਸੀਆਂ ਨੂੰ, ਜ਼ਿਲ੍ਹਾ ਮੋਗਾ ਦੇ ਵਾਸੀਆਂ ਨੂੰ ਵਧਾਈ ਦਿੰਦਾ ਕਿ ਇਸ ਵਾਰੀ ਇੱਕ ਤਾਂ ਝਾੜ ਵਧਿਆ ਔਰ ਦੂਸਰਾ ਅ, ਜਿਹੜੀ ਕਣਕ ਹੈ ਇਹਦੀ ਕੁਆਲਿਟੀ ਜੇ ਤੁਸੀਂ ਦੇਖੋਗੇ ਤਾਂ ਇਹਦੀ ਚਮਕ ਇਹਦੀ ਸਾਰੀ ਗੁਣਵੱਤਾ ਜਿਹੜੀ ਆ ਉਹ ਕਾਫੀ ਵਧੀਆ ਹੈਗੀ ਆ। ਇਸ ਵਾਰੀ ਸਾਰੇ ਖੁਸ਼ ਨੇ ਕਿ ਵਧੀਆ ਫਸਲ ਹੋਈ ਹੈ। ਔਰ ਹੁਣ ਤੱਕ ਸਾਡੇ ਜ਼ਿਲ੍ਹੇ ਦੇ ਵਿੱਚ ਕੱਲ੍ਹ ਸ਼ਾਮ ਤੱਕ ਦੀ ਫਿਗਰ ਹੈ ਮੇਰੇ ਕੋਲੇ ਕਿ ਚਾਰ ਲੱਖ ਨੌ ਹਜ਼ਾਰ ਐਮ ਟੀ ਆ ਚੁੱਕੀ ਹੈ ਜਿਣਸ ਮੰਡੀਆਂ ਦੇ ਵਿੱਚ। ਸਾਰੀਆਂ ਮੰਡੀਆਂ ਜਿਹੜੀਆਂ ਵੀ ਆਪਣੀਆਂ ਹੈਗੀਆਂ ਨੇ, ਸਵਾ ਸੌ ਦੇ ਆਸ-ਪਾਸ ਨੇ, ਅਤੇ ਉਹਦੇ ਵਿੱਚੋਂ ਤਿੰਨ ਚੁਹੱਤਰ ਕੁ ਖਰੀਦੀ ਜਾ ਚੁੱਕੀ ਹੈ, ਜਿਹੜੀ ਕਿ ਇਕਾਨਵੇਂ ਪਰਸੈਂਟ ਬਣਦੀ ਹੈ। ਫਿਰ ਉਸ ਦੇ ਵਿੱਚੋਂ ਵੀ ਇੱਕ ਲੱਖ ਇਕਾਹਠ ਹਜ਼ਾਰ ਐਮ ਟੀ ਚੱਕੀ ਜਾ ਚੁੱਕੀ ਹੈ, ਜਿਹੜੀ ਤਰਤਾਲੀ ਕੁ ਪਰਸੈਂਟ ਬਣਦੀ ਹੈ। ਤਾਂ ਸਾਡੇ ਸਾਰੇ ਇੰਤਜ਼ਾਮ ਹੈਗੇ ਨੇ। ਆਪਣੇ ਕੋਲ ਕੁੱਲ ਜਿਹੜੀ ਆਉਣੀ ਹੈ, ਜੋ ਪਿਛਲੇ ਸਾਲਾਂ ਦਾ ਅੰਦਾਜ਼ਾ ਹੈ ਆਪਣਾ, ਉਹ ਛੇ ਤਰਾਨਵੇਂ ਚੁਰਾਨਵੇਂ ਦਾ ਹੈਗਾ। ਉਹ ਸੱਤ ਮੰਨ ਲਈ ਆਪਾਂ ਅਪਰੋਕਸੀਮੇਟਲੀ, ਸੱਤ ਦੇ ਵਿੱਚੋਂ ਹੁਣ ਸੱਠ ਪਰਸੈਂਟ ਫਸਲ ਤਾਂ ਆਪਣੇ ਮੰਡੀਆਂ ਦੇ ਵਿੱਚ ਆ ਚੁੱਕੀ ਹੈ। ਇਸ ਵਾਰ ਇੱਕ ਤਾਂ ਇਹ ਹੈ ਵੀ ਇੱਕਦਮ ਹੀ ਸਾਰੀ ਫਸਲ ਆ ਰਹੀ ਹੈ ਮੰਡੀਆਂ ਦੇ ਵਿੱਚ, ਆਮਦ ਕਈ ਕਈ ਦਿਨ ਪੀਕ ਰਹਿੰਦੀ ਹੈ। ਜਿਵੇਂ ਹੁਣ ਤਿੰਨ ਚਾਰ ਦਿਨਾਂ ਤੋਂ ਆਪਣੇ ਵੀ ਸੱਠ, ਪੈਂਹਠ, ਸੱਤਰ, ਅਠੱਤਰ ਇਸ ਤਰੀਕੇ ਨਾਲ ਆਮਦ ਰਹੀ ਹੈ। ਇਹ ਇੱਕਦਮ ਆ ਜਾਂਦੀ ਹੈ। ਮੰਡੀਆਂ ਦਾ ਇਨਫਰਾਸਟਰਕਚਰ ਕੁਛ ਲਿਮਟਿਡ ਹੋਣ ਕਰਕੇ, ਕਿਉਂਕਿ ਇਹਦੇ 'ਚ ਬਹੁਤ ਸਾਰੇ ਫੈਕਟਰਸ ਨੇ, ਟਰੱਕ ਵੀ ਨੇ, ਲੇਬਰ ਵੀ ਹੈ, ਮੰਡੀਆਂ ਦੀ ਜਗ੍ਹਾ ਵੀ ਹੈ, ਮੰਡੀਆਂ ਦੇ ਵਿੱਚ ਮਸ਼ੀਨਰੀ ਵੀ ਹੈ, ਕਿੱਥੇ ਲੋਡਿੰਗ ਹੋਣੀ ਆ, ਕਿੱਥੇ ਫਿਰ ਅਨਲੋਡਿੰਗ ਹੋਣੀ ਹੈ, ਉਹ ਸਾਰੀਆਂ ਚੀਜ਼ਾਂ ਥੋੜ੍ਹੀਆਂ ਲਿਮਟਿਡ ਹੋਣ ਕਰਕੇ ਤਾਂ ਇੱਕ ਵਾਰੀ ਆਪਾਂ ਨੂੰ ਲੱਗਦਾ ਹੁੰਦਾ ਹੈ ਕਿ ਮੰਡੀਆਂ ਦੇ ਵਿੱਚ ਜਗ੍ਹਾ ਨਹੀਂ ਬਚਣੀ। ਪਰ ਤੁਸੀਂ ਹੁਣ ਇਹ ਮੋਗਾ ਮੰਡੀ ਦੀ ਜੇ ਮੈਂ ਤੁਹਾਨੂੰ ਫਿਗਰ ਦੱਸਾਂ ਵੀ ਚਾਲੀ ਹਜ਼ਾਰ ਐਮ ਟੀ ਇੱਥੇ ਆ ਚੁੱਕੀ ਹੈ। ਇਸ ਵਾਰੀ ਸਪੈਸ਼ਲ ਕੰਡੀਸ਼ਨ ਇਸ ਕਰਕੇ ਬਣ ਗਈ ਕਿ ਜਿਹੜੀ ਪਹਿਲਾਂ ਅਡਾਨੀ ਸਾਈਲੋ ਦੇ ਵਿੱਚ ਜਿਹੜਾ ਆਪਣਾ ਸਟੋਰੇਜ ਪੁਆਇੰਟ ਹੈਗਾ ਦੋ ਲੱਖ ਐਮ ਟੀ ਦਾ, ਉੱਥੇ ਸਿੱਧੀ ਜਾਂਦੀ ਹੁੰਦੀ ਸੀਗੀ, ਕਿਸਾਨ ਖੇਤ ਦੇ ਵਿੱਚੋਂ ਹੀ ਸਿੱਧੀ ਲੈ ਜਾਂਦਾ ਸੀ, ਉਹ ਕੋਈ ਸੱਤਰ ਪਝੱਤਰ ਹਜ਼ਾਰ ਐਮ ਟੀ ਚਲੀ ਜਾਂਦੀ ਸੀ, ਉਹ ਮੰਡੀਆਂ ਦੇ ਵਿੱਚ ਲੋਡ ਨਹੀਂ ਸੀ ਬਣਦਾ ਹੈਗਾ। ਪਰ ਹੁਣ ਉਹ ਸਾਰੀ ਦੀ ਸਾਰੀ, ਕਿਉਂਕਿ ਉਹ ਮੋਗਾ ਦੇ ਆਲੇ ਦੁਆਲੇ ਦੇ ਹੀ ਪਿੰਡ ਨੇਗੇ, ਇੱਥੋਂ ਦੀਆਂ ਮੰਡੀਆਂ ਦੇ ਵਿੱਚ ਹੀ ਆਉਂਦੀ, ਉਹ ਸਾਰੀ ਮੋਗਾ ਮੰਡੀ ਦੇ ਵਿੱਚ ਆ ਗਈ। ਫਿਰ ਵੀ ਅੱਜ ਤੱਕ, ਹੁਣ ਤੱਕ ਮੋਗਾ ਮੰਡੀ ਦੇ ਵਿੱਚ ਚਾਲੀ ਕੁ ਹਜ਼ਾਰ ਐਮ ਟੀ ਆ ਚੁੱਕੀ ਹੈ, ਜਿਹਦੇ ਚੋਂ ਅਠੱਤੀ ਹਜ਼ਾਰ ਐਮ ਟੀ ਖਰੀਦੀ ਜਾ ਚੁੱਕੀ ਹੈ ਅਤੇ ਉਹਦੇ ਚੋਂ ਵੀ ਸਾਢੇ ਸਤਾਰਾਂ ਪੌਣੇ ਅਠਾਰਾਂ ਹਜ਼ਾਰ ਐਮ ਟੀ ਚੱਕੀ ਜਾ ਚੁੱਕੀ ਆ। ਉਹ ਸਪੈਸ਼ਲਾਂ ਦੇ ਵਿੱਚ ਵੀ ਜਾਂਦੀ ਹੈ, ਆਪਣੇ ਤਿੰਨੇ ਪੁਆਇੰਟਾਂ 'ਤੇ, ਮੋਗਾ, ਅਜੀਤਵਾਲ ਜਾਂ ਕੋਟਕਪੂਰਾ, ਬਾਘੇ ਪੁਰਾਣੇ ਏਰੀਏ ਲਈ ਇੱਧਰ ਵੀ ਸਪੈਸ਼ਲਾਂ ਵੀ ਸਾਨੂੰ ਮਿਲ ਰਹੀਆਂ ਨੇ। ਉਹ ਚਾਹੇ ਏਜੰਸੀਆਂ ਆਪਦੀ ਸਟੋਰੇਜ ਪੁਆਇੰਟ 'ਤੇ ਲੈ ਕੇ ਜਾ ਰਹੀਆਂ ਨੇ, ਚਾਹੇ ਬਿਲਕੁਲ ਸਲੋਅ ਪੇਸ ਦੇ ਉੱਤੇ ਬੈਗਡ ਜਿਹੜਾ ਵੀਟ ਹੈਗੀ ਆ ਉਹ ਅਡਾਨੀ ਦੇ ਵਿੱਚ ਵੀ ਜਾਂਦੀ ਹੈ। ਤਾਂ ਅਸੀਂ ਸਾਰੇ ਰਿਸੋਰਸਿਸ ਵਰਤ ਰਹੇ ਹਾਂ। ਉਹਦੇ ਨਾਲ ਤੀਹ ਇਕੱਤੀ ਹਜ਼ਾਰ ਐਮ ਟੀ ਸਾਡੀ ਡੇਲੀ ਦੀ ਲਿਫਟਿੰਗ ਹੋ ਰਹੀ ਹੈ। ਅਤੇ ਮੇਰੇ ਖਿਆਲ ਦੇ ਵਿੱਚ ਜਿਵੇਂ ਮੈਂ ਮੰਡੀਆਂ ਦੇਖੀਆਂ ਨੇ, ਕੋਈ ਦਿੱਕਤ ਨਹੀਂ ਹੈਗੀ। ਤੁਸੀਂ ਬਾਕੀ ਕਿਸਾਨਾਂ ਤੋਂ, ਮੰਡੀਆਂ ਦੇ ਸਟਾਫ ਤੋਂ, ਮੰਡੀਆਂ ਤੋਂ ਕੰਮ ਕਰਨ ਵਾਲਿਆਂ ਤੋਂ, ਆੜ੍ਹਤੀਆਂ ਤੋਂ ਵੀ ਪਤਾ ਕਰ ਸਕਦੇ ਹੋ। ਕੰਮ ਸਾਡਾ ਸਮੂਥ ਚੱਲ ਰਿਹਾ। ਔਰ ਮੈਂ ਇਹ ਯਕੀਨ ਦਿਵਾਉਣਾ ਚਾਹੁੰਦਾ ਸਾਰੇ ਕਿਸਾਨਾਂ ਨੂੰ ਕਿ ਪੰਜਾਬ ਸਰਕਾਰ ਵਚਨਬੱਧ ਹੈ, ਉਹਨਾਂ ਦੀ ਜਿਣਸ ਜਿਹੜੀ ਉਹ ਇੰਨੀ ਮਿਹਨਤ ਨਾਲ, ਇੰਨੀ ਦੇਰ ਉਡੀਕ ਕਰਕੇ ਉਗਾ ਕੇ ਲੈ ਕੇ ਆਉਂਦੇ ਨੇ, ਇਹ ਭਾਗਾਂ ਵਾਲਾ ਦਿਨ ਕਾਫੀ ਉਡੀਕ ਤੋਂ ਬਾਅਦ ਆਉਂਦਾ, ਤਾਂ ਇਹ ਜਿਣਸ ਨੂੰ ਅਸੀਂ ਕਿਸੇ ਵੀ ਐਂਗਲ ਤੋਂ ਖਰਾਬ ਨਹੀਂ ਹੋਣ ਦੇਵਾਂਗੇ, ਇਹ ਤਾਂ ਸਾਡਾ ਪੱਕਾ ਵਾਅਦਾ ਹੈਗਾ। ਔਰ ਅਸੀਂ ਤਕਰੀਬਨ ਚੌਵੀ ਘੰਟਿਆਂ ਦੇ ਵਿੱਚ ਹੀ ਅਗਲੇ ਦੀ ਖਰੀਦ ਕਰਕੇ ਪੇਮੈਂਟ ਚੌਵੀ ਘੰਟਿਆਂ ਦੇ ਵਿੱਚ ਪਾ ਕੇ ਹੋਰ ਅਤੇ ਉਹਨਾਂ ਨੂੰ ਫ੍ਰੀ ਕਰ ਰਹੇ ਹਾਂ।
ਅ, ਸਰ, ਕ- ਕਾਰਨ ਮੰਨਿਆ ਜਾ ਰਿਹਾ ਕਿ ਸਾਈਲੋ ਦੇ ਵਿੱਚ ਇਸ ਵਾਰ ਫਾਰਮਰ ਸਿੱਧਾ ਨਹੀਂ ਜਾ ਰਿਹਾ, ਉਹਦਾ ਫਲੋ ਵੀ ਮੰਡੀ ਦੇ ਵਿੱਚ ਆ ਰਿਹਾ, ਇਸ ਕਰਕੇ ਸਪੇਸ ਦੀ ਕਮੀ ਹੈ ਕਿਤੇ ਨਾ ਕਿਤੇ।
ਨਹੀਂ, ਜੇ ਤੁਸੀਂ ਦੇਖੋਗੇ ਅਸੀਂ ਇੱਥੋਂ ਜਿਹੜੀ ਲਿਫਟਿੰਗ ਕਰ ਲਈ ਹੈ, ਉਹਦੇ ਕਰਕੇ ਹੋਰ ਰੱਖਣ ਜੋਗੀ ਜਗ੍ਹਾ ਬਣ ਗਈ। ਫਿਰ ਸਾਡੇ ਚਾਲੀ ਬਿਆਲੀ ਜਿਹੜੇ ਐਡੀਸ਼ਨਲ ਫੜ ਅਸੀਂ ਗੌਰਮੈਂਟ ਤੋਂ ਮੰਗ ਕੀਤੀ ਸੀਗੀ, ਉਹ ਵੀ ਸਾਡੇ ਅਲਾਓ ਹੋ ਗਏ।